ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਦਾਅਵਾ ਕੀਤਾ ਕਿ ਬੇਸ਼ੱਕ ਅਗਸਤ ਮਹੀਨੇ 'ਚ ਇੱਕ ਸੌ ਨੱਬੇ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ, ਪਰ ਅਗਲੇ ਆਉਣ ਵਾਲੇ ਦਿਨਾਂ 'ਚ ਡੈਫਿਸਿਟ ਵਿੱਚ ਹੋਰ ਵਾਧਾ ਹੋ ਸਕਦਾ। ਉਹਨਾਂ ਕਿਹਾ ਕਿ ਲੁਧਿਆਣਾ 'ਚ ਸੱਤਰ ਮਿਲੀਮੀਟਰ ਬਾਰਿਸ਼ ਕੀਤੀ ਗਈ, ਜੋ ਆਮ ਡੈਫਿਸਿਟ ਨਾਲੋਂ ਘੱਟ ਹੈ। ਉਹਨਾਂ ਕਿਹਾ ਕਿ ਦਸ ਅਤੇ ਗਿਆਰਾਂ ਤਰੀਕ ਦਾ ਬਾਰਿਸ਼ ਦਾ ਅਲਰਟ ਸੀ, ਜਿਸ ਦੇ ਨਾਲ ਲੋਕਾਂ ਨੂੰ ਕਾਫੀ ਰਾਹਤ ਮਿਲੀ, ਤਾਂ ਉਹਨਾਂ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਮੁੜ ਤੋਂ ਬਾਰਿਸ਼ ਦੀ ਸੰਭਾਵਨਾ ਦੀ ਗੱਲ ਕਹੀ ਹੈ।
ਆ ਦੇਖੋ, ਆਪਾਂ ਦੇਖ ਰਹੇ ਹਾਂ ਕਿ ਜਿਹੜਾ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਬਾਰਿਸ਼ ਹੋਈ ਹੈ, ਇਹ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਹੀ ਦੇਖੀ ਗਈ ਹੈ। ਅਤੇ ਜੇ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਨੀਅਰ ਅਬਾਊਟ ਸੈਵਨਟੀ ਮਿਲੀਮੀਟਰ ਬਾਰਿਸ਼ ਜਿਹੜੀ ਰਿਕਾਰਡ ਕੀਤੀ ਗਈ ਹੈ, ਜੋ ਜਿਹੜੀ ਕਿ ਇਸ ਹਫਤੇ ਦੀ ਫੋਰਟੀ ਏਟ ਮਿਲੀਮੀਟਰ ਨੋਰਮਲ ਹੁੰਦੀ ਹੈ ਅਤੇ ਉਹਦੇ ਨਾਲੋਂ ਕਾਫੀ ਜ਼ਿਆਦਾ ਬਾਰਿਸ਼ ਜਿਹੜੀ ਆ ਇੱਕ ਦਿਨ ਦੇ ਵਿੱਚ ਅਸੀਂ ਦੇਖਿਆ ਕਿ ਰਿਕਾਰਡ ਕੀਤੀ ਗਈ ਹੈ। ਸੋ ਜਿਹਦੇ ਨਾਲ ਕਿ ਥੋੜ੍ਹਾ ਜਿਹਾ ਜਿਹੜਾ ਪਿਛਲਾ ਡੈਫਿਸਿਟ ਹੈ, ਉਹਨੂੰ ਕਵਰ ਅਪ ਜ਼ਰੂਰ ਕੀਤਾ ਗਿਆ। ਪਰ ਜੇ ਆਪਾਂ ਗੱਲ ਕਰਦੇ ਹਾਂ ਪੂਰੇ ਅਗਸਤ ਦੀ, ਤਾਂ ਸਾਡੇ ਕੋਲ ਇੱਕ ਸੌ ਨੱਬੇ ਮਿਲੀਮੀਟਰ ਜਿਹੜੀ ਨੋਰਮਲੀ ਬਾਰਿਸ਼ ਹੁੰਦੀ ਹੈ। ਸੋ ਉਮੀਦ ਕਰਦੇ ਹਾਂ ਕਿ ਜਿਹੜਾ ਇਹ ਸਾਡੇ ਕੋਲ ਅਗਸਤ ਦਾ ਮਹੀਨਾ, ਉਹਦੇ ਵਿੱਚ ਅੱਛੀ ਬਾਰਿਸ਼ ਹੋਏਗੀ ਤਾਂ ਅਸੀਂ ਜਿਹੜਾ ਪਿਛਲਾ ਸਾਰਾ ਡੈਫਿਸਿਟ ਹੈ, ਉਹਨੂੰ ਕਵਰ ਅਪ ਕਰ ਸਕਦੇ ਹਾਂ, ਕਿਉਂਕਿ ਹਾਲੇ ਵੀ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਦੀ ਸੰਭਾਵਨਾ ਦਰਸਾਈ ਜਾ ਰਹੀ ਹੈ। ਪਰ ਕਾਫੀ ਜ਼ਿਆਦਾ ਬਾਰਿਸ਼ ਨਹੀਂ ਹੋਣ ਦੀ ਉਮੀਦ ਹੈਗੀ, ਪਰ ਟੁੱਟਵੀਂ ਜਿਹੜੇ ਜਗ੍ਹਾ 'ਤੇ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਕਿਤੇ ਜਿਹੜੀ ਹਲਕੀ ਬਾਰਿਸ਼ ਹੈ ਉਹ ਹੋ ਸਕਦੀ ਹੈ, ਅਤੇ ਜਿਹਦੇ ਵਿੱਚ ਪੰਦਰਾਂ ਤਰੀਕ, ਪੰਦਰਾਂ ਅਗਸਤ ਨੂੰ ਕਾਫੀ ਚਾਂਸਸ ਨੇ ਕਿ ਜਿਹੜੇ ਸ਼ਾਵਰਸ ਨੇ ਉਹ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੋ ਸਕਦੇ ਆ। ਸੋ ਪੰਦਰਾਂ ਤੋਂ ਬਾਅਦ ਫਿਰ ਸੋਲਾਂ ਨੂੰ ਥੋੜ੍ਹਾ ਜਿਹਾ ਇਹਦਾ ਇਫੈਕਟ ਰਹੇਗਾ, ਉਸ ਤੋਂ ਬਾਅਦ ਜਿਹੜੀ ਮੌਨਸੂਨ ਆ ਉਹ ਥੋੜ੍ਹੀ ਜਿਹੀ ਵੀਕ ਹੋਏਗੀ। ਸੋ ਇਹਦੇ ਨਾਲ ਜਿਹੜੀ ਬਾਰਿਸ਼ ਹੋਈ ਹੈ, ਇਹਦਾ ਸਾਡੇ ਨਾਲ ਕਾਫੀ ਫਾਇਦਾ ਹੋਇਆ, ਕਿਉਂਕਿ ਜਿਹੜੇ ਟੈਂਪਰੇਚਰਸ ਨੇ ਉਹ ਵੀ ਬਹੁਤ ਹਾਈ ਚੱਲ ਰਹੇ ਸੀਗੇ, ਟੈਂਪਰੇਚਰਸ ਫੋਲ ਹੋਏ ਨੇ। ਜਿਵੇਂ ਕਿ ਰਾਤ ਦਾ ਟੈਂਪਰੇਚਰ ਵੀ ਸਾਡੇ ਕੋਲ ਟਵੰਟੀ ਫੋਰ ਡਿਗਰੀ ਰਿਕਾਰਡ ਹੋਇਆ ਔਰ ਜਿਹੜਾ ਡੇ ਟਾਈਮ ਟੈਂਪਰੇਚਰ ਆ ਸਾਡੇ ਕੋਲ ਟਵੰਟੀ ਏਟ ਡਿਗਰੀ ਜਿਹੜਾ ਰਿਕਾਰਡ ਹੋਇਆ, ਜਿਹੜੇ ਕਿ ਨੋਰਮਲ ਨਾਲੋਂ ਘੱਟ ਚੱਲ ਰਹੇ ਨੇ।
ਮੈਡਮ, ਕੱਲ੍ਹ ਕਿੰਨੀ ਕੁ ਬਾਰਿਸ਼ ਜਿਹੜੀ ਹੈ ਰਿਪੋਰਟ ਕੀਤੀ ਗਈ ਹੈ, ਬਾਰਿਸ਼ ਹੋਈ ਸੀ?
ਆ ਸਾਡੇ ਕੋਲ ਦੇਖੋ ਸੈਵਨਟੀ ਮਿਲੀਮੀਟਰ ਲੁਧਿਆਣੇ ਦੀ ਬਾਰਿਸ਼ ਹੋਈ ਹੈ। ਸੋ ਇਹ ਜਿਹੜੀ ਬਾਰਿਸ਼ ਸੀਗੀ ਆਲਮੋਸਟ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਸੀਗੀ, ਕਿਉਂਕਿ ਅੰਮ੍ਰਿਤਸਰ ਤੋਂ ਸਟਾਰਟ ਹੋ ਕੇ ਕਾਫੀ ਜਿਹੜੇ ਆਪਣੇ ਸਾਊਥ ਡਿਸਟ੍ਰਿਕਟਸ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਬਾਰਿਸ਼ ਜਿਹੜੀ ਹੈ ਉਹ ਦੇਖੀ ਗਈ ਹੈ। ਸੋ ਇਸ ਬਾਰਿਸ਼ ਨੇ ਬਹੁਤ ਜ਼ਿਆਦਾ ਮਤਲਬ ਪੋਜ਼ੀਟਿਵ ਰੋਲ ਪਲੇ ਕੀਤਾ, ਕਿਉਂਕਿ ਇੱਕ ਤਾਂ ਜਿਹੜਾ ਪਿਛਲਾ ਸਾਰਾ ਡੈਫਿਸਿਟ ਚੱਲ ਰਿਹਾ ਸੀਗਾ ਉਹਨੂੰ ਕਵਰ ਅਪ ਕੀਤਾ, ਦੂਸਰਾ ਟੈਂਪਰੇਚਰਸ ਜਿਹੜੇ ਨੇ ਉਹ ਵੀ ਫੋਲ ਹੋਏ ਨੇ। ਬਟ ਇਹ ਹੈ ਕਿ ਹੁਣ ਜਿਹੜਾ ਅੱਗੋਂ ਆਪਾਂ ਨੂੰ ਲੱਗ ਰਿਹਾ ਕਿ ਇੰਨੀ ਕਈ ਜਗ੍ਹਾ 'ਤੇ ਬਹੁਤ ਹੈਵੀ ਰੇਨਫੋਲ ਵੀ ਹੋਈ ਹੈ, ਜਿਸ ਤਰ੍ਹਾਂ ਵਨ ਡੇ ਦੇ ਵਿੱਚ ਸੈਵਨਟੀ ਮਿਲੀਮੀਟਰ ਇਟਸੈਲਫ ਵੀ ਕਾਫੀ ਹੈਵੀ ਕੰਸੀਡਰ ਕੀਤੀ ਜਾ ਰਹੀ ਹੈ। ਸੋ ਕਿਸਾਨ ਵੀਰਾਂ ਨੂੰ ਚਾਹੀਦਾ ਕਿ ਜਿੱਥੇ ਵੀ ਪਾਣੀ ਖੜ੍ਹਾ ਆ ਖੇਤਾਂ ਦੇ ਵਿੱਚ, ਉਹਨੂੰ ਨਿਕਾਸ ਜ਼ਰੂਰ ਕੀਤਾ ਜਾਏ, ਕਿਉਂਕਿ ਇਸ ਸਟੇਜ 'ਤੇ ਜਿਹੜੀਆਂ ਵੀ ਕ੍ਰੋਪਸ ਨੇ ਉਹਨਾਂ ਨੂੰ ਖੜ੍ਹਾ ਪਾਣੀ ਜਿਹੜਾ ਉਹ ਨੁਕਸਾਨ ਕਰੇਗਾ। ਸੋ ਜ਼ਿਆਦਾ ਇਹੀ ਮਤਲਬ ਪੋਸੀਬਿਲਿਟੀ ਹੋਣੀ ਚਾਹੀਦੀ ਹੈ ਕਿ ਆਪਾਂ ਜਿਹੜਾ ਵੀ ਪਾਣੀ ਖੜ੍ਹਾ ਆ ਖੇਤਾਂ ਦੇ ਵਿੱਚ, ਉਹਦਾ ਜਿੰਨਾ ਹੋ ਸਕੇ ਛੇਤੀ ਤੋਂ ਛੇਤੀ ਨਿਕਾਸ ਕੀਤਾ ਜਾਵੇ, ਕਿਉਂਕਿ ਹਾਲੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇੱਕ ਦੋ ਦਿਨ ਜਿਹੜੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ। ਸੋ ਜਿਹੜਾ ਪਾਣੀ ਲਗਾਤਾਰ ਖੜ੍ਹਾ ਰਹੂਗਾ ਉਹ ਫਸਲ ਲਈ ਨੁਕਸਾਨਦੇਹ ਹੋਏਗਾ। ਸੋ ਜ਼ਿਆਦਾ ਬਿਹਤਰ ਇਹ ਹੈ ਕਿ ਉਹਨੂੰ ਟਾਈਮਲੀ ਜਿਹੜਾ ਖੇਤਾਂ 'ਚੋਂ ਕੱਢਿਆ ਜਾਏ ਤਾਂ ਕਿ ਜਿਹੜੀ ਫਸਲ ਹੈ ਉਹਨੂੰ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ।
ਕੋਈ ਅਲਰਟ ਵੀ ਹੈਗਾ ਜੀ ਕੁਛ?
ਅਲਰਟ ਦੇਖੋ, ਹਾਲੇ ਤੱਕ ਜਿਹੜੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਇੰਨੀ ਜ਼ਿਆਦਾ ਹੈਵੀ ਰੇਨਫਾਲ ਦੇ ਚਾਂਸਸ ਨਹੀਂ ਹੈ। ਅਲਰਟ ਸਿਰਫ ਆਹੀ ਸੀਗਾ ਜਿਹੜਾ ਗਿਆਰਾਂ ਅਗਸਤ ਨੂੰ ਸੀਗਾ ਔਰ ਉਹ ਵੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੀ ਇਹਦਾ ਅਲਰਟ ਜਾਰੀ ਕੀਤਾ ਗਿਆ ਸੀ ਔਰ ਬਾਰਿਸ਼ ਹੋਈ ਵੀ ਹੈ। ਬਟ ਅੱਗੋਂ ਜਿਹੜਾ ਹੁਣ ਇੰਨਾ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਨਹੀਂ ਹੈ, ਹਲਕੀ ਬਾਰਿਸ਼ ਜ਼ਰੂਰ ਹੋ ਸਕਦੀ ਹੈ ਆਉਣ ਵਾਲੇ, ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਇੱਕ ਦੋ ਦਿਨਾਂ ਦੇ ਵਿੱਚ। ਸੋ ਪੰਦਰਾਂ ਸੋਲਾਂ ਨੂੰ ਫਿਰ ਪ੍ਰੈਡਿਕਸ਼ਨ ਹੈਗੀ ਹੈ ਪੰਜਾਬ ਅਤੇ ਹਰਿਆਣੇ ਦੇ ਵਿੱਚ ਬਾਰਿਸ਼ ਹੋਣ ਦੀ। ਹਰਿਆਣੇ ਦੇ ਵਿੱਚ ਬਾਰਿਸ਼ ਹੋਣ ਦੀ ਜ਼ਿਆਦਾ ਸੰਭਾਵਨਾ ਐਜ਼ ਕੰਪੇਅਰ ਟੂ ਪੰਜਾਬ ਦੇ ਏਰੀਆਜ਼ ਦੇ ਵਿੱਚ। ਸੋ ਇਸ ਤੋਂ ਆਪਾਂ ਨੂੰ ਪਹਿਲਾਂ ਹੀ ਥੋੜ੍ਹੇ ਲੋੜੀਂਦੇ ਪ੍ਰਬੰਧ ਕਰ ਲੈਣੇ ਚਾਹੀਦੇ ਆ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਸਾਡਾ ਬਹੁਤ ਇੰਪੋਰਟੈਂਟ ਡੇ ਜਿਹੜਾ ਫਿਫਟੀਨਥ ਅਗਸਤ ਨੂੰ ਹੁੰਦਾ। ਸੋ ਉਹ ਵੀ ਉਸ ਦਿਨ ਬਾਰਿਸ਼ ਦੇ ਜੇ ਚਾਂਸਿਸ ਹੋਏ ਤਾਂ ਸਾਨੂੰ ਪਹਿਲਾਂ ਹੀ ਜਿਹੜੇ ਪ੍ਰਬੰਧ ਨੇ ਉਹ ਕਰਨੇ ਚਾਹੀਦੇ ਆ।
ਮੈਮ, ਪਿਛਲੇ ਸਾਲਾਂ ਨਾਲੋਂ ਹੁਣ ਦੀ ਗੱਲ ਕਰੀਏ ਤਾਂ ਕਿੰਨਾ ਕੁ ਬਾਰਿਸ਼ ਦਾ ਰਿਕਾਰਡ ਦਰਜ ਕੀਤਾ ਗਿਆ ਹੈ ਜਾਂ ਕੋਈ ਰਿਕਾਰਡ ਟੁੱਟਿਆ?
ਪਿਛਲੇ ਸਾਲ ਦੇ ਕੰਪੈਰੀਟਿਵਲੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਬਾਰਿਸ਼ ਜਿਹੜੀ ਸਾਡੇ ਕੋਲ ਹਾਲੇ ਵੀ ਫੋਰਟੀ ਪਰਸੈਂਟ ਜਿਹੜੀ ਡੈਫੀਸਿਟ ਚੱਲ ਰਹੀ ਹੈ। ਪਿਛਲੇ ਸਾਲ ਵੀ ਸਾਡੇ ਕੋਲ ਡੈਫੀਸਿਟ ਹੀ ਸੀਗੀ, ਕਿਉਂਕਿ ਫੋਰ ਏਟੀ ਮਿਲੀਮੀਟਰ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਸੀ against the normal of seven forty four. ਸੋ ਉਦੋਂ ਵੀ ਅਸੀਂ ਡੈਫੀਸਿਟ ਦੇ ਵਿੱਚ ਹੀ ਸੀਗੇ। ਬਟ ਪਿਛਲੇ ਤੋਂ ਪਿਛਲੇ ਸਾਲ ਸਾਡੇ ਕੋਲ ਬਹੁਤ ਗੁੱਡ ਮੌਨਸੂਨ ਸੀਜ਼ਨ ਰਿਹਾ, ਜਦੋਂ ਕਿ ਸਾਡੇ ਕੋਲ ਸੈਵਨ ਹੰਡਰਡ ਤੋਂ ਅਬਵ ਰੇਨਫਾਲ ਸੀਗੀ। ਸੋ ਹਾਲੇ ਸਾਡੇ ਕੋਲ ਬਟ ਕਾਫੀ ਸੀਜ਼ਨ ਪਿਆ, ਕਿਉਂਕਿ ਬਾਈ ਸਪਟੰਬਰ ਤੱਕ ਜਿਹੜੀ ਮੌਨਸੂਨ ਦੀ ਵਾਪਸੀ ਹੁੰਦੀ ਹੈ। ਸੋ ਉਮੀਦ ਕਰਦੇ ਹਾਂ ਕਿ ਜਿਹੜੇ ਆਉਣ ਵਾਲੇ ਆਹ ਅਗਸਤ ਔਰ ਸਪਟੰਬਰ ਦੇ ਮੰਥਸ ਨੇ, ਉਹਦੇ 'ਚ ਅੱਛੀ ਰੇਨਫਾਲ ਹੋਏ ਤਾਂ ਕਿ ਜਿਹੜਾ ਸਾਡਾ ਪਿਛਲਾ ਡੈਫੀਸਿਟ ਆ ਉਹਨੂੰ ਕਵਰ ਅਪ ਕੀਤਾ ਜਾ ਸਕੇ।